ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਕੁਝ ਖਾਸ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਆ ਕਰੋ ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ। ਪਰਿਵਾਰ ਦੇ ਜੋ ਨੰਬਰ ਦਿੱਤੇ ਗਏ ਹੁੰਦੇ ਨੇ, ਜੇ ਤੁਹਾਨੂੰ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਤੁਸੀਂ ਦਿੱਤੇ ਗਏ ਨੰਬਰਾਂ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਸੀਂ ਕੋਈ ਵੀ ਤੁਹਾਨੂੰ ਰਿਸ਼ਤਾ ਸੈੱਟ ਆਉਂਦਾ ਹੈ, ਰਿਸ਼ਤਾ ਕਰਦੇ ਹੋ, ਤਾਂ ਤੁਸੀਂ ਖੁਦ ਪੁੱਛ ਪੜਤਾਲ ਕਰਕੇ ਕਰਿਓ ਜੀ। ਉਸ ਦੇ ਲਈ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਕੋਈ ਜ਼ਿੰਮੇਵਾਰ ਨਹੀਂ ਹੋਵਾਂਗੇ ਜੀ। ਹਾਂਜੀ, ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਪਤਾ ਬਾਜਾਖਾਨਾ, ਉਮਰ ਡੇਟ ਆਫ ਬਰਥ ਹੈਗੀ ਹੈ ਜੀ 1989, ਕੱਦ 5 ਫੁੱਟ 7 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਇੱਕ ਹੈ ਜੀ, ਅਨਮੈਰਿਡ ਏ ਤੇ ਕੰਮ ਇਹਨਾਂ ਦਾ ਹੈਗਾ ਹੈ ਜੀ ਬਿਜਲੀ ਵਿਭਾਗ ਵਿੱਚ ਪ੍ਰਾਈਵੇਟ ਨੌਕਰੀ ਕਰਦੇ ਹਨ। ਤਨਖਾਹ 14,000 ਰੁਪਏ ਆ ਜੀ ਤੇ 2.5 ਕਿੱਲੇ ਜ਼ਮੀਨ ਹੈ। ਇਸ ਪਰਿਵਾਰ ਦਾ ਨੰਬਰ ਵੀ ਨਾਲ ਦਿੱਤਾ ਗਿਆ ਜੀ, ਨੋਟ ਕਰ ਸਕਦੇ ਹੋ, 98158 85854। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਉਮਰ ਡੇਟ ਆਫ ਬਰਥ ਹੈਗੀ ਹੈ ਜੀ 9/3/1996, ਕੱਦ 5 ਫੁੱਟ 9 ਇੰਚ ਜੀ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਏ, ਭੈਣ ਇੱਕ ਏ, ਮੈਰਿਡ ਏ, ਆਸਟ੍ਰੇਲੀਆ PR ਏ ਜੀ। ਪਿਤਾ ਫਾਰਮਰ ਏ ਜੀ, ਪਿਤਾ ਫਾਰਮਰ ਨੇ ਜੀ ਤੇ ਮਾਤਾ ਹਾਊਸ ਵਾਈਫ ਨੇ। ਮੁੰਡਾ ਤਲਾਕਸ਼ੁਦਾ ਏ ਜੀ ਤੇ ਵਧੀਆ ਵੈਸ਼ਨੋ ਪਰਿਵਾਰ ਏ, ਘਰ ਪਰਿਵਾਰ ਵੀ ਵਧੀਆ ਏ ਜੀ। ਕੰਮ ਆਸਟ੍ਰੇਲੀਆ ਵਰਕ ਪਰਮਿਟ ਤੇ ਆ ਤੇ ਇਹਨਾਂ ਪਰਿਵਾਰ ਦੀ ਮੰਗ ਏ ਜੀ ਲੜਕੀ ਆਸਟ੍ਰੇਲੀਆ PR ਹੋਵੇ ਜਾਂ TR ਹੋਵੇ। ਤੇ ਇਹਨਾਂ ਦਾ ਕੰਟੈਕਟ ਨੰਬਰ ਦਿੱਤਾ ਗਿਆ ਜੀ, ਤੁਸੀਂ ਨੋਟ ਕਰੋ, 8872277691। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਉਮਰ ਡੇਟ ਆਫ ਬਰਥ ਹੈਗੀ ਹੈ ਜੀ 10/2/92, ਕੱਦ 5 ਫੁੱਟ 9 ਇੰਚ, ਪੜ੍ਹਾਈ MA, ਪੋਲ ਸਾਇੰਸ ਦੀ ਕੀਤੀ ਹੈ ਜੀ, ਬੈਂਕਿੰਗ ਅਕਾਊਂਟੈਂਟ ਕੋਰਸ ਵੀ ਕੀਤਾ ਹੋਇਆ ਜੀ। ਕੰਮ 7 ਕਿੱਲੇ ਜ਼ਮੀਨ ਹੈ ਜੀ, ਵਧੀਆ ਘਰ ਪਰਿਵਾਰ ਹੈ ਤੇ ਇਹਨਾਂ ਦੀ ਮੰਗ ਹੈ ਜੀ NRI ਜਾਂ ਪੜ੍ਹੀ ਲਿਖੀ ਲੜਕੀ ਦਾ ਰਿਸ਼ਤਾ ਚਾਹੀਦਾ ਹੈ ਜੀ ਇਹਨਾਂ ਨੂੰ। ਇਹਨਾਂ ਦੇ ਵੀ ਨਾਲ ਮੋਬਾਈਲ ਨੰਬਰ ਦਿੱਤਾ ਗਿਆ ਜੀ, ਤੁਸੀਂ ਨੋਟ ਕਰੋ 9878463965। ਇਸ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਸਿੰਘ, ਕਾਸਟ ਅਰੋੜਾ, ਪਤਾ ਫਾਜ਼ਿਲਕਾ, ਗੋਤ ਆਹੂਜਾ, ਉਮਰ ਡੇਟ ਆਫ ਬਰਥ ਹੈਗੀ ਹੈ ਜੀ 9/9/91, ਕੱਦ 5 ਫੁੱਟ 3 ਇੰਚ, ਭਰਾ ਇੱਕ ਹੈ ਜੀ, ਪੜ੍ਹਾਈ BCA from SMU ਤੋਂ ਕੀਤੀ ਜੀ। ਮੰਗ ਇਹਨਾਂ ਦੀ ਪਰਿਵਾਰ ਦੀ ਹੈਗੀ ਹੈ ਜੀ, ਕੁੜੀ ਵਧੀਆ ਪਰਿਵਾਰ ਤੋਂ ਹੋਵੇ ਤੇ ਘਰੇਲੂ ਲੜਕੀ ਚਾਹੀਦੀ ਹੈ ਜੀ। ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ 9781717571। ਇਸ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਪਤਾ ਬਾਜਾਖਾਨਾ, ਉਮਰ ਡੇਟ ਆਫ ਬਰਥ ਹੈਗੀ ਹੈ ਜੀ 1991, ਕੱਦ 5 ਫੁੱਟ 10 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਇੱਕ ਹੀ ਤੇ ਅਨਮੈਰਿਡ ਹੈ ਜੀ। ਕੰਮ ਮੁੰਡਾ ਪੈਟਰੋਲ ਪੰਪ ਤੇ ਨੌਕਰੀ ਕਰਦਾ ਹੈ ਜੀ ਤੇ 13,000 ਰੁਪਏ ਤਨਖਾਹ ਹੈ, 2.5 ਕਿੱਲੇ ਜ਼ਮੀਨ ਹੈ ਜੀ ਤੇ ਇਸ ਪਰਿਵਾਰ ਦੀ ਮੰਗ ਹੈ ਜੀ, ਘਰੇਲੂ ਲੜਕੀ ਚਾਹੀਦੀ ਹੈ। ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਨੋਟ ਕਰੋ 9815885854। ਇਸ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਪੰਜ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤੇ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਆਪਣੀ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ, ਤੁਸੀਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ ਜੀ ਆਪਣੀ ਜ਼ਿੰਮੇਵਾਰੀ ਤੇ, ਕਿਉਂਕਿ ਅਸੀਂ ਰਿਸ਼ਤੇ ਨਹੀਂ ਕਰਵਾਉਂਦੇ ਜੀ, ਅਸੀਂ ਸਿਰਫ ਐਡ ਲਗਾਉਂਦੇ ਹਾਂ। ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ ਜੀ। ਤੁਸੀਂ ਵੀ ਜੇਕਰ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।